ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ, ਭਾਈ ਗੁਰਦਾਸ ਜੀ ਆਪਣੀ ਬਾਣੀ ਵਿੱਚ ਫਰਮਾਨ ਕਰਦੇ ਨੇ, ਗੁਰਮੁਖ ਜੋਗੀ ਜਾਗਦੇ ਕਰਦੇ ਮਾਇਆ ਵਿੱਚ ਉਦਾਸੀ। ਗੁਰਮੁਖ ਲੋਕ ਹੀ ਕੇਵਲ ਜਾਗ ਸਕਦੇ ਨੇ, ਗੁਰਮੁਖ ਲੋਕ ਹੀ ਮਾਇਆ ਵਿੱਚ ਉਦਾਸ ਹੋ ਸਕਦੇ ਨੇ। ਕਰਦੇ ਮਾਇਆ ਵਿੱਚ ਉਦਾਸੀ। ਉਦਾਸੀ ਦਾ ਭਾਵ ਅਰਥ ਭਾਵ ਮਰਨਾ, ਮਿਰਤੂ। ਗੁਰਮੁਖ ਜੋਗੀ ਜਿਉਂਦੇ ਹੀ ਮਰ ਜਾਂਦੇ ਨੇ। ਗੁਰੂ ਨਾਨਕ ਪਾਤਸ਼ਾਹ ਜੀ ਦਾ ਫਰਮਾਨ ਹੈ, ਅੰਜਨ ਮਾਹੇ ਨਿਰੰਜਨ ਰਹੀਐ, ਜੋਗ ਜੁਗਤ ਇਵ ਪਾਈਐ, ਨਾਨਕ ਜੀਵਤਿਆ ਮਰ ਰਹੀਐ, ਐਸਾ ਜੋਗ ਕਮਾਈਐ। ਨਾਨਕ ਜੀਵਤਿਆ ਮਰ ਰਹੀਐ, ਐਸਾ ਜੋਗ ਕਮਾਈਐ। ਕਿਸੇ ਕਵੀ ਨੇ ਵੀ ਲਿਖਿਆ ਹੈ, ਜੋਬਨ ਜਾਂਦੇ ਨਾ ਡਰਾਂ ਜੇ ਸੋ ਪ੍ਰੀਤ ਨਾ ਜਾਏ। ਫਰੀਦ ਜੀ ਨੇ ਲਿਖਿਆ, ਜੋਬਨ ਜਾਂਦੇ ਨਾ ਡਰਾਂ ਜੇ ਸੋ ਪ੍ਰੀਤ ਨਾ ਜਾਏ, ਫਰੀਦਾ ਕੀਤੀ ਜੋਬਨ ਪ੍ਰੀਤ ਬਿਨ ਸੁੱਕ ਗਏ ਕੁਮਲਾਏ। ਔਰ ਕਵੀ ਨੇ ਵੀ ਲਿਖਿਆ ਹੈ, ਜੋਬਨ ਰੁੱਤੇ ਜੋ ਵੀ ਮਰਦਾ, ਫੁੱਲ ਬਣੇ ਜਾਂ ਤਾਰਾ। ਜੋਬਨ ਰੁੱਤੇ ਜੋ ਵੀ ਮਰਦਾ, ਫੁੱਲ ਬਣੇ ਜਾਂ ਤਾਰਾ, ਜੋਬਨ ਰੁੱਤੇ ਜੋਗੀ ਮਰਦਾ ਜਾਂ ਕੋਈ ਕਰਮਾਂ ਵਾਲਾ। ਖਿਆਲ ਕਰਿਓ, ਜੋਬਨ ਰੁੱਤੇ ਜੋਗੀ ਮਰਦੇ ਨੇ, ਜੋਗੀ ਮਰਦਾ ਜਾਂ ਕੋਈ ਕਰਮਾਂ ਵਾਲਾ। ਗੁਰੂ ਨਾਨਕ ਪਾਤਸ਼ਾਹ ਜੀ ਨੇ ਗੁਰਮੁਖ ਮਾਰਗ ਬਹੁਤ ਸੁਖੈਨ ਮਾਰਗ। ਗੁਰਮੁਖ ਲਾਹਾ ਲੈ ਗਏ, ਮਨਮੁਖ ਚੱਲੇ ਮੂਲ ਗਵਾਏ ਜੀਓ। ਇੱਕ ਵਾਰੀ ਕਿਸੇ ਸੰਤ ਕੋਲ ਕੋਈ ਆਇਆ, ਉਹ ਮਨੁੱਖ ਸਾਧਕ ਸੀ। ਸੰਤ ਨੂੰ ਕਹਿੰਦਾ, ਹੇ ਗੁਰੂਦੇਵ, ਮੈਂ ਸਿਮਰਨ ਬਹੁਤ ਕਰਦਾ ਹਾਂ, ਪਰ ਮੇਰਾ ਮਨ ਸ਼ਾਂਤੀ ਵਿੱਚ ਨਹੀਂ ਆਇਆ, ਕੀ ਕਾਰਨ ਹੈ? ਸੰਤ ਕਹਿੰਦੇ, ਹੇ ਗੁਰਮੁਖ ਪਿਆਰੇ, ਜਦ ਤੱਕ ਤੇਰੀ ਸਵਾਸ ਨਾਮ ਸ਼ਬਦ ਵਿੱਚ ਨਹੀਂ ਸਮਾਉਂਦੇ, ਨਾਮ ਸ਼ਬਦ ਵਿੱਚ ਸਮਾਉਣਾ, ਧੰਨ ਪਿਰ ਇਹ ਨਾ ਆਖੀਐ ਬਹਿਨ ਇਕੱਠੇ ਹੋਏ, ਏਕ ਜੋਤ ਦੋਏ ਮੂਰਤੀ ਧੰਨ ਪਿਰ ਕਹੀਐ ਸੋਏ। ਇੱਕ ਜੋਤ ਹੋਵੇ, ਮੂਰਤਾਂ ਦੋ ਹੋਣ ਭਾਵੇਂ। ਸੰਤਾਂ ਨੇ ਕਿਹਾ, ਹੇ ਗੁਰਮੁਖ ਪਿਆਰੇ, ਜਦ ਤੱਕ ਤੇਰੇ ਸਵਾਸ ਨਾਮ ਸ਼ਬਦ ਵਿੱਚ ਨਹੀਂ ਸਮਾਉਂਦੇ, ਤਦ ਤੱਕ ਤੇਰਾ ਮਨ ਸ਼ਾਂਤ ਨਾ ਹੋਵੇਗਾ। ਤੇਰੇ ਮਨ ਦੇ ਸਵਾਸ ਨੂੰ, ਤੇਰੇ ਮਨ ਦੇ ਸਵਾਸਾਂ ਨੂੰ ਨਾਮ ਬਾਣੀ ਵਿੱਚ ਜੋੜਨਾ ਜ਼ਰੂਰੀ ਹੈ। ਤੇਰੇ, ਖਿਆਲ ਕਰੋ, ਤੇਰੇ ਮਨ ਦੇ ਸਵਾਸਾਂ ਨੂੰ ਨਾਮ ਬਾਣੀ ਵਿੱਚ ਜੋੜਨਾ ਜ਼ਰੂਰੀ ਹੈ। ਜਦ ਤੱਕ ਤੇਰਾ ਸਿਮਰਨ ਕੀਤਾ ਹੋਇਆ ਸਵਾਸਾਂ ਵਿੱਚ ਨਹੀਂ ਸਮਾਉਂਦਾ, ਤੂੰ ਈਸ਼ਵਰ ਦੇ ਖਿਆਲ ਵਿੱਚ ਨਹੀਂ ਆਉਂਦਾ। ਮੈਂ ਫਿਰ ਰਿਪੀਟ ਕਰ ਦਿਆਂ, ਖਿਆਲ ਕਰਿਓ ਸਾਧ ਸੰਗਤ, ਜਦ ਤੱਕ ਤੇਰਾ ਸਿਮਰਨ ਕੀਤਾ ਹੋਇਆ ਸਵਾਸਾਂ ਵਿੱਚ ਨਹੀਂ ਸਮਾਉਂਦਾ, ਸਮਾ ਜਾਵੇ ਸਾਡੇ ਹਿਰਦੇ ਵਿੱਚ, ਸਾਡੀ ਸਵਾਸ ਤੇ ਨਾਮ ਇੱਕ ਹੋ ਜਾਵੇ, ਨਹੀਂ ਸਮਾਉਂਦਾ, ਤਦ ਤੱਕ ਤੇਰੇ ਸਵਾਸਾਂ ਵਿੱਚ ਸਿਮਰਨ ਨਹੀਂ ਆਉਂਦਾ, ਤੂੰ ਈਸ਼ਵਰ ਦੇ ਖਿਆਲਾਂ ਵਿੱਚ ਨਹੀਂ ਆਉਂਦਾ। ਤੇਰਾ ਮਨ ਟਿਕਣਾ ਬਹੁਤ ਔਖਾ ਹੈ। ਜਦ ਤੱਕ ਤੂੰ ਆਪਣੇ ਜਪ ਨੂੰ ਸਾਧਨਾ ਮੰਨਦਾ ਹੈ, ਇੱਕ ਬਹੁਤ ਵੱਡਾ ਭਰਮ ਹੈ। ਭਰਮ ਵਿੱਚ ਸਾਰੀ ਜ਼ਿੰਦਗੀ ਕੁਝ ਪੱਲੇ ਨਹੀਂ ਪੈਣਾ। ਸਾਧਨਾ ਦੀ ਬਜਾਏ ਤੂੰ ਆਪਣੇ ਜਾਪ ਨੂੰ ਜ਼ਿੰਦਗੀ ਦਾ ਸਾਰ ਨਹੀਂ ਬਣਾਉਂਦਾ, ਤੇਰੇ ਕੁਝ ਪੱਲੇ ਨਹੀਂ ਪਵੇਗਾ। ਤੇਰਾ ਕੀਤਾ ਹੋਇਆ ਸਿਮਰਨ, ਜਪ ਤਪ ਜੀਵਨ ਦਾ ਸਾਰ ਬਣੇਗਾ। ਜਿਉਂਦਿਆਂ ਮਰੇਗਾ, ਫਿਰ ਤੇਰੇ ਸਿਮਰਨ ਵਿੱਚ ਮੰਜ਼ਿਲ ਪ੍ਰਾਪਤ ਹੋਵੇਗੀ। ਖਿਆਲ ਕਰਿਓ, ਆਪਣੀ ਸਾਧਨਾ ਨੂੰ ਰਿਵਾਜ ਬਣਾਉਣਾ, ਲੋਕਾਂ ਨੂੰ ਦਿਖਾਉਣਾ, ਪੱਲੇ ਕੁਝ ਨਹੀਂ ਪੈਣਾ। ਜੀਵਨ ਸਫਲ ਹੋਣਾ ਹੈ, ਸਿਮਰਨ ਨੂੰ ਜਪ ਤਪ ਆਤਮਾ ਦਾ ਰੰਗ ਚੜ੍ਹਾਉਣਾ ਹੈ। ਸਿਮਰਨ ਨੂੰ ਆਤਮਾ ਦਾ ਰੰਗ ਬਣਾ ਕੇ ਕੋਈ ਵੇਖ ਲਵੇ, ਮੁਕਤੀ ਉਸ ਮਨੁੱਖ ਤੋਂ ਕਦੀ ਦੂਰ ਨਹੀਂ ਹੁੰਦੀ ਜਿਹੜਾ ਆਤਮਾ ਨੂੰ ਰੰਗ ਚੜ੍ਹਾ ਕੇ ਭਗਤੀ ਕਰਦਾ ਹੈ, ਉਹ ਸਦਾ ਹੀ ਮੁਕਤ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।